ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਜੰਗਲ ਦੇ ਵਿੱਚ ਡੱਡੂਆਂ ਦਾ ਸਮੂਹ ਰਹਿੰਦਾ ਸੀ। ਕਾਫੀ ਸਾਰੇ ਡੱਡੂ ਝੁੰਡ ਬਣਾ ਕੇ ਰਹਿੰਦੇ ਸਨ। ਇਹ ਜੰਗਲ ਦੇ ਵਿੱਚ ਇੱਕ ਛੋਟਾ ਜਿਹਾ ਛੱਪੜ ਸੀ ਜਿੱਥੇ ਰਹਿੰਦੇ ਸਨ। ਬੜੀ ਆਸਾਨੀ ਦੇ ਨਾਲ ਜ਼ਿੰਦਗੀ ਕੱਟ ਰਹੇ ਸਨ। ਛੱਪੜ ਦੇ ਵਿੱਚੋਂ ਇਹਨਾਂ ਨੂੰ ਕੁਛ ਨਾ ਕੁਛ ਖਾਣ ਲਈ ਮਿਲ ਜਾਂਦਾ। ਕਈ ਵਾਰੀ ਛੱਪੜ ਦੇ ਲਾਗਲੇ ਇਲਾਕੇ ਦੇ ਵਿੱਚੋਂ ਇਹਨਾਂ ਨੂੰ ਖਾਣ ਲਈ ਕੁਛ ਨਾ ਕੁਛ ਮਿਲ ਜਾਂਦਾ। ਬਹੁਤੀ ਮੁਸ਼ੱਕਤ ਕਰਨ ਦੀ ਲੋੜ ਨਹੀਂ ਸੀ ਪੈਂਦੀ, ਬਹੁਤੀ ਦੂਰ ਜਾਣ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਸੀ ਪੈਂਦੀ। ਬਸ ਥੋੜ੍ਹਾ ਜਿਹਾ ਘੁੰਮ ਫਿਰ ਕੇ ਆਪਣੇ ਭੋਜਨ ਦਾ ਪ੍ਰਬੰਧ ਕਰ ਲੈਂਦੇ ਤੇ ਫਿਰ ਉੱਥੇ ਬੈਠ ਕੇ ਕਦੇ ਧੁੱਪ ਸੇਕਦੇ, ਕਦੇ ਛਾਂ ਦਾ ਆਨੰਦ ਮਾਣਦੇ। ਇੱਕ ਵਾਰ ਇੱਕ ਡੱਡੂ ਨੇ ਕਿਹਾ ਕਿ ਆਪਾਂ ਇੱਕ ਐਸੀ ਜ਼ਿੰਦਗੀ ਜੀ ਰਹੇ ਹਾਂ, ਆਪਾਂ ਤਾਂ ਸਾਡੀ ਜ਼ਿੰਦਗੀ ਵਿੱਚ ਤਾਂ ਕੋਈ ਉਤਾਰ ਚੜਾਵ ਆ ਹੀ ਨਹੀਂ ਰਹੇ। ਸਵੇਰੇ ਉੱਠਦੇ ਹਾਂ, ਭੋਜਨ ਤਲਾਸ਼ਦੇ ਹਾਂ, ਭੋਜਨ ਲੱਭ ਜਾਂਦਾ ਉਹ ਖਾ ਲੈਂਦੇ ਹਾਂ, ਖਾ ਕੇ ਆਰਾਮ ਕਰਦੇ ਹਾਂ, ਰਾਤ ਨੂੰ ਸੌਂ ਜਾਂਦੇ ਹਾਂ। ਕਈ ਵਾਰੀ ਰਾਤ ਨੂੰ ਆਵਾਜ਼ਾਂ ਕੱਢਦੇ ਹਾਂ। ਸਾਡੀ ਜ਼ਿੰਦਗੀ ਵਿੱਚ ਤੇ ਕੁਝ ਖਾਸ ਘਟ ਹੀ ਨਹੀਂ ਰਿਹਾ। ਸਾਰਿਆਂ ਨੇ ਇਹ ਗੱਲ ਸੋਚੀ, ਸਾਰੇ ਉਦਾਸ ਹੋ ਗਏ, ਹਤਾਸ਼ ਹੋ ਗਏ ਕਿ ਇਸ ਜੰਗਲ ਦੇ ਵਿੱਚ ਹਰ ਇੱਕ ਜੀਵ ਕੁਛ ਨਾ ਕੁਛ ਵਿਲੱਖਣ ਕਰ ਰਿਹਾ ਹੈ, ਵਧੀਆ ਕਰ ਰਿਹਾ ਹੈ, ਆਪਾਂ ਵੀ ਕੁਛ ਵਧੀਆ ਕਰੀਏ। ਸਾਰਿਆਂ ਨੇ ਸਲਾਹ ਮਸ਼ਵਰਾ ਕੀਤਾ ਤਾਂ ਉਹ ਇਸ ਸਿੱਟੇ ਤੇ ਨਿਕਲੇ ਕਿ ਇਹ ਜੰਗਲ ਬਹੁਤ ਵੱਡਾ ਹੈ, ਬਹੁਤ ਵਿਸ਼ਾਲ ਹੈ, ਲੰਮਾ ਚੌੜਾ ਹੈ, ਇਹਦੇ ਵਿੱਚ ਭਾਂਤ ਭਾਂਤ ਦੀਆਂ ਚੀਜ਼ਾਂ ਨੇ, ਇਹਦੇ ਵਿੱਚ ਬਹੁਤ ਕੁਛ ਹੈ ਦੇਖਣ ਲਈ। ਆਪਾਂ ਸਾਰੇ ਜਾਣੇ ਇੱਕ ਦਿਨ ਕੱਢ ਕੇ ਜੰਗਲ ਦੀ ਸੈਰ ਤੇ ਜਾਵਾਂਗੇ, ਫਿਰ ਚਾਹੇ ਸਾਨੂੰ ਹਫ਼ਤੇ ਲੱਗ ਜਾਣ, ਮਹੀਨੇ ਲੱਗ ਜਾਣ ਇੱਥੇ ਵਾਪਸ ਪਰਤਣ ਨੂੰ, ਪਰ ਅਸੀਂ ਸਾਰਾ ਜੰਗਲ ਦੇਖ ਕੇ ਫਿਰ ਵਾਪਸ ਪਰਤਾਂਗੇ। ਸਾਰਿਆਂ ਨੇ ਇੱਕ ਜਦੋਂ ਸਲਾਹ ਕਰ ਲਈ, ਫਿਰ ਇੱਕ ਦਿਨ ਮੁਕੱਰਰ ਕਰ ਲਿਆ ਕਿ ਕਿਸ ਦਿਨ ਚੱਲਣਾ ਹੈ। ਉਸ ਦਿਨ ਉਹ ਚੱਲ ਪੈਂਦੇ ਨੇ, ਭਾਂਤ ਭਾਂਤ ਦੀਆਂ ਚੀਜ਼ਾਂ ਵੇਂਹਦੇ ਨੇ, ਉਹਨਾਂ ਦੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ, ਤਸੱਲੀ ਮਿਲਦੀ ਹੈ ਕਿ ਅਸੀਂ ਆਪਣਾ ਛੱਪੜ ਛੱਡ ਕੇ ਬਾਹਰ ਆਏ ਹਾਂ। ਭਾਂਤ ਭਾਂਤ ਦੀਆਂ ਨਵੀਆਂ ਚੀਜ਼ਾਂ ਖਾਣ ਲਈ ਵੀ ਮਿਲ ਰਹੀਆਂ ਸਨ, ਸਾਰੇ ਖੁਸ਼ ਸਨ। ਇੱਕ ਦਿਨ ਕੀ ਵਾਪਰਿਆ ਕਿ ਇੱਕ ਥਾਂ ਤੋਂ ਸਫ਼ਰ ਕਰਦਿਆਂ ਇੱਕ ਡੂੰਘਾ ਖੱਡਾ ਸੀ, ਜਿਹਦੇ ਵਿੱਚ ਪਾਣੀ ਜ਼ਰੂਰ ਸੀ ਪਰ ਉਹ ਡੂੰਘਾ ਸੀ, ਧਰਤੀ ਦੇ ਨਾਲ ਉਸ ਦਾ ਪੱਧਰ ਕਾਫੀ ਡੂੰਘਾ ਸੀ, ਬਹੁਤਾ ਲੰਮਾ ਚੌੜਾ ਨਹੀਂ ਸੀ, ਡੂੰਘਾ ਬਹੁਤ ਸੀ। ਦੋ ਡੱਡੂ ਉਸ ਦੇ ਵਿੱਚ ਡਿੱਗ ਪਏ। ਸਾਰੇ ਡੱਡੂ ਬੜੇ ਹਤਾਸ਼ ਹੋਏ, ਫਿਰ ਤੋਂ ਉਦਾਸੀ ਉਹਨਾਂ ਦੇ ਚਿਹਰਿਆਂ ਤੇ ਆ ਗਈ ਕਿ ਸਾਡੇ ਦੋ ਸਾਥੀ ਵਿੱਚ ਡਿੱਗ ਪਏ ਹਨ ਤੇ ਇਹਨਾਂ ਨੂੰ ਬਾਹਰ ਕਿਵੇਂ ਕੱਢੀਏ, ਕੋਈ ਉਪਰਾਲਾ ਕਿਵੇਂ ਕਰੀਏ। ਉਹਨਾਂ ਨੇ ਬਹੁਤ ਕੁਝ ਸੋਚਿਆ ਪਰ ਉਹਨਾਂ ਦੀ ਪੇਸ਼ ਕੋਈ ਨਾ ਚੱਲੀ। ਹੁਣ ਜਿਹੜੇ ਦੋ ਡੱਡੂ ਵਿੱਚ ਬੈਠੇ ਨੇ ਉਹ ਵੀ ਹੈਰਾਨ ਪਰੇਸ਼ਾਨ ਤੇ ਬਾਹਰ ਆਉਣ ਦੀ ਹਰ ਸੰਭਵ ਕੋਸ਼ਿਸ਼ ਕਰਦੇ ਨੇ, ਹਰ ਯਤਨ ਕਰਦੇ ਨੇ, ਪਰ ਉਹਨਾਂ ਤੋਂ ਬਾਹਰ ਨਹੀਂ ਸੀ ਨਿਕਲਿਆ ਜਾ ਰਿਹਾ। ਜਿਹੜੇ ਬਾਹਰ ਵਾਲੇ ਉਹਨਾਂ ਦੇ ਸਾਥੀ ਸਨ ਉਹ ਵੀ ਹੁਣ ਹਥਿਆਰ ਸੁੱਟ ਚੁੱਕੇ ਸਨ। ਹੁਣ ਉਹਨਾਂ ਦੀ ਵੀ ਪੇਸ਼ ਨਹੀਂ ਸੀ ਚੱਲਦੀ ਕਿ ਅਸੀਂ ਕੀ ਕਰੀਏ, ਕਿਵੇਂ ਇਹਨਾਂ ਨੂੰ ਬਾਹਰ ਕੱਢੀਏ। ਸੋ ਸਾਰੇ ਇਕੱਠੇ ਹੋ ਕੇ ਉਸ ਜਿਹੜਾ ਖੱਡਾ ਸੀ ਉਹਦੇ ਆਲੇ ਦੁਆਲੇ ਬੈਠ ਗਏ, ਆਪਸ ਵਿੱਚ ਗੱਲਬਾਤ ਕਰਨ ਲੱਗੇ ਕਿ ਇਹ ਮਾੜਾ ਵਾਪਰਿਆ ਹੈ। ਇਹ ਗੱਲਬਾਤ ਕਿਉਂਕਿ ਉਹ ਦੁਖੀ ਸਨ, ਉਹ ਮਨੋਂ ਉਦਾਸ ਸਨ, ਇਸ ਕਰਕੇ ਹੌਲੀ-ਹੌਲੀ ਉਦਾਸੀ ਉਹਨਾਂ ਦੀ ਵੱਧਦੀ ਗਈ, ਚੀਕ ਚਿਹਾੜੇ ਤੱਕ ਪਹੁੰਚ ਗਈ। ਹੁਣ ਅੰਦਰ ਜਿਹੜੇ ਦੋ ਡੱਡੂ ਸਨ ਉਹਨਾਂ ਵਿੱਚੋਂ ਇੱਕ ਪ੍ਰਯਾਸ ਛੱਡ ਕੇ ਇੱਕ ਨੁੱਕਰੇ ਬੈਠ ਗਿਆ ਕਿ ਨਹੀਂ, ਸਾਡੇ ਨਾਲ ਦੇ ਜੇ ਕਹਿ ਰਹੇ ਨੇ ਤਾਂ ਇਹਦਾ ਗੱਲ ਇਹਦਾ ਮਤਲਬ ਇਹ ਗੱਲ ਸਾਫ਼ ਹੈ ਕਿ ਹੁਣ ਸਾਡੇ ਤੋਂ ਬਾਹਰ ਨਹੀਂ ਨਿਕਲਿਆ ਜਾਣਾ। ਉਹਨਾਂ ਨੇ ਬੜੇ ਯਤਨ ਕੀਤੇ ਨੇ, ਮੈਂ ਵੀ ਬੜੇ ਯਤਨ ਕਰਕੇ ਵੇਖੇ ਨੇ, ਥੋੜ੍ਹਾ ਜਿਹਾ ਚੜ੍ਹਦਾ ਹਾਂ ਫਿਰ ਡਿੱਗ ਪੈਂਦਾ ਹਾਂ।
ਪਰ ਦੂਜੇ ਨੇ ਪ੍ਰਯਾਸ ਨਹੀਂ ਛੱਡੇ। ਉਹ ਲਗਾਤਾਰਤਾ ਦੇ ਵਿੱਚ ਚੜ੍ਹਦਾ, ਡਿੱਗ ਪੈਂਦਾ, ਫਿਰ ਚੜ੍ਹਦਾ। ਜਿਵੇਂ ਇੱਕ ਨੂੰ ਗੱਲਾਂ ਸੁਣ ਰਹੀਆਂ ਸਨ ਤੇ ਦੂਜੇ ਨੂੰ ਇਸ ਤਰ੍ਹਾਂ ਲੱਗ ਹੀ ਨਹੀਂ ਸੀ ਰਿਹਾ ਕਿ ਉਹ ਸਾਡੇ ਬਾਬਤ ਕੁਝ ਗੱਲ ਕਰ ਰਹੇ ਨੇ। ਚੰਦ ਪਲਾਂ ਦੇ ਵਿੱਚ ਦੇਖਦਿਆਂ ਹੀ ਦੇਖਦਿਆਂ ਇੱਕ ਡੱਡੂ ਬਾਹਰ ਆ ਗਿਆ। ਸਾਰੇ ਬੜੇ ਹੈਰਾਨ ਹੋਏ ਕਿ ਅਸੀਂ ਤਾਂ ਉਮੀਦਾਂ ਲਾਈ ਬੈਠੇ ਸਾਂ, ਸਾਡੀਆਂ ਤੇ ਆਸਾਂ ਤੇ ਪਾਣੀ ਫਿਰਿਆ ਹੋਇਆ ਸੀ, ਪਰ ਇਸ ਨੇ ਇੱਕ ਵਿਲੱਖਣ ਕੰਮ ਕਰ ਦਿਖਾਇਆ ਹੈ। ਇਹ ਤੇ ਉਸ ਖੱਡੇ ਦੇ ਵਿੱਚੋਂ ਬਾਹਰ ਆ ਗਿਆ ਹੈ। ਇਹ ਹੋਣਾ ਸੌਖਾ ਨਹੀਂ ਸੀ ਲੱਗਦਾ, ਪਰ ਇਸ ਨੇ ਸੌਖਾ ਕਰ ਵਿਖਾਇਆ ਹੈ। ਉਸ ਡੱਡੂ ਨੂੰ ਪੁੱਛਿਆ ਕਿ ਇਹ ਕਿਵੇਂ ਸੰਭਵ ਹੈ? ਫਿਰ ਯਾਦ ਆਇਆ ਕਿ ਇਸ ਨੂੰ ਤਾਂ ਉੱਚਾ ਸੁਣਾਈ ਦਿੰਦਾ ਹੈ, ਇਸ ਨੂੰ ਬਹੁਤ ਘੱਟ ਸੁਣਦਾ ਹੈ। ਉਹ ਕਹਿੰਦਾ, ਜਦੋਂ ਤੁਸੀਂ ਸਾਰੇ ਸਾਡੀ ਹੌਸਲਾ ਅਫਜ਼ਾਈ ਕਰ ਰਹੇ ਸੀ, ਉੱਚੀ ਉੱਚੀ ਆਵਾਜ਼ਾਂ ਦੇ ਰਹੇ ਸੀ, ਤਾੜੀਆਂ ਮਾਰ ਰਹੇ ਸੀ ਕਿ ਅਸੀਂ ਨਿਕਲ ਆਵਾਂਗੇ, ਤੇ ਫਿਰ ਅਸੀਂ ਕਿਵੇਂ ਨਾ ਨਿਕਲਦੇ? ਅਸੀਂ ਨਿਕਲਣਾ ਹੀ ਸੀ, ਕਿਉਂਕਿ ਤੁਸੀਂ ਸਾਡੇ ਵਿੱਚ ਜੋਸ਼ ਭਰ ਰਹੇ ਸੀ। ਜਿਹੜਾ ਖੂਹ ਦੇ ਵਿੱਚ ਬੈਠਾ ਹੋਇਆ ਉਸ ਨੂੰ ਵੀ ਇਹ ਗੱਲ ਸੁਣ ਰਹੀ ਸੀ। ਹੁਣ ਉਹ ਗੱਲ ਸਮਝ ਗਿਆ ਕਿ ਮੈਂ ਜਿਹੜੀ ਚੀਜ਼ ਨੂੰ ਜਿਹੜੀ ਚੀਜ਼ ਕਹਿ ਰਹੇ ਸੀ, ਆਪਸ ਦੇ ਵਿੱਚ ਗੱਲਬਾਤ ਕਰ ਰਹੇ ਸੀ, ਉਹ ਤੋਂ ਮੇਰਾ ਹੌਸਲਾ ਢਹਿ ਗਿਆ ਤੇ ਇਹਦਾ ਹੌਸਲਾ ਬਣ ਗਿਆ। ਇਸ ਨੂੰ ਹੋਰ ਜ਼ਿਆਦਾ ਇਸ ਦੇ ਮਨ ਵਿੱਚ ਤਸੱਲੀ ਆਈ, ਇਸ ਦੇ ਮਨ ਵਿੱਚ ਬਹੁਤ ਜ਼ਿਆਦਾ ਆਤਮ ਵਿਸ਼ਵਾਸ ਆਇਆ ਤੇ ਇਹ ਉਸ ਖੱਡੇ ਦੇ ਵਿੱਚੋਂ ਬਾਹਰ ਨਿਕਲ ਆਇਆ। ਫਿਰ ਉਸਨੇ ਵੀ ਯਤਨ ਕੀਤੇ ਤੇ ਉਹ ਵੀ ਬਾਹਰ ਨਿਕਲ ਆਇਆ। ਕਹਾਣੀਕਾਰ ਇਸ ਕਹਾਣੀ ਰਾਹੀਂ ਸਾਨੂੰ ਕੀ ਦੱਸਣਾ ਚਾਹੁੰਦਾ ਹੈ? ਸਾਡੇ ਆਲੇ ਦੁਆਲੇ ਬਹੁਤ ਸਾਰੇ ਲੋਕ ਤੁਰੇ ਫਿਰਦੇ ਨੇ, ਭਾਂਤ ਭਾਂਤ ਦੀਆਂ ਗੱਲਾਂ ਕਰਦੇ ਨੇ। ਹਰੇਕ ਦੇ ਕੋਲੇ ਇੱਕ ਵੱਖਰੇ ਕਿਸਮ ਦਾ ਦਿਮਾਗ ਹੈ, ਉਸਨੇ ਆਪਣੇ ਦਿਮਾਗ ਦੇ ਹਿਸਾਬ ਨਾਲ ਗੱਲਬਾਤ ਕਰਨੀ ਹੈ। ਸਾਡੇ ਤੇ ਇਹ ਡਿਪੈਂਡ ਕਰਦਾ ਹੈ, ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਕਿਸੇ ਦੀ ਮਾੜੀ ਗੱਲ ਨੂੰ ਵੀ ਚੰਗੀ ਕਰਕੇ ਲੈਣਾ ਕਿ ਚੰਗੀ ਗੱਲ ਨੂੰ ਵੀ ਉਲਟੀ ਕਰਕੇ ਸਮਝ ਲੈਣਾ ਹੈ, ਮਾੜਾ ਕਰਕੇ ਸਮਝ ਲੈਣਾ ਹੈ। ਜਿਹੜੇ ਲੋਕ ਕਿਸੇ ਵੀ ਮਾੜੀ ਗੱਲ ਦੀ, ਨੈਗੇਟਿਵ ਗੱਲ ਤੋਂ ਵੀ ਕੋਈ ਨਾ ਕੋਈ ਪੋਜ਼ਿਟਿਵਿਟੀ ਲੱਭ ਲੈਂਦੇ ਨੇ, ਉਹ ਉਸ ਪਹਿਲੇ ਡੱਡੂ ਵਾਂਗੂ ਔਖੀ ਤੋਂ ਔਖੀ ਘੜੀ ਨੂੰ ਸਰ ਕਰ ਜਾਂਦੇ ਨੇ, ਔਖੀ ਤੋਂ ਔਖੀ ਸਿਚੁਏਸ਼ਨ ਦੇ ਵਿੱਚੋਂ ਬਾਹਰ ਆ ਜਾਂਦੇ ਨੇ। ਤੇ ਜਿਹੜੇ ਹਰ ਇੱਕ ਗੱਲ ਨੂੰ ਪੁੱਠੀ ਕਰਕੇ, ਨੈਗੇਟਿਵ ਕਰਕੇ ਆਪਣੇ ਉੱਤੇ ਲੈਂਦੇ ਨੇ, ਉਹ ਦੂਜੇ ਡੱਡੂ ਵਾਂਗੂ ਹੌਸਲਾ ਹਾਰ ਕੇ, ਯਤਨ ਛੱਡ ਕੇ ਇੱਕ ਨੁੱਕਰੇ ਬੈਠ ਜਾਂਦੇ ਨੇ ਕਿ ਬਸ ਮੇਰੀ ਜ਼ਿੰਦਗੀ ਇੰਨੇ ਲਈ ਬਣੀ ਸੀ, ਮੈਂ ਆਹੀ ਕੁਝ ਕਰਨਾ ਸੀ।